ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਦੇ ਹਾਂ ਪੰਜਾਬੀ ਵਿਆਕਰਨ ਦਾ ਇੱਕ ਟੌਪਿਕ, ਵਧੇਤਰ। ਵਧੇਤਰ ਕੀ ਹੁੰਦਾ? ਜਦੋਂ ਮੂਲ ਸ਼ਬਦ ਦੇ ਅੱਗੇ ਜਾਂ ਪਿੱਛੇ ਕੋਈ ਹੋਰ ਸ਼ਬਦ ਲਗਾ ਕੇ ਨਵਾਂ ਸ਼ਬਦ ਬਣਾਇਆ ਜਾਂਦਾ ਤਾਂ ਉਸ ਨੂੰ ਵਧੇਤਰ ਕਿਹਾ ਜਾਂਦਾ ਹੈ। ਵਧੇਤਰ ਦੋ ਤਰ੍ਹਾਂ ਦੇ ਹੁੰਦੇ ਹਨ, ਅਗੇਤਰ ਤੇ ਪਿਛੇਤਰ। ਅਗੇਤਰ ਮੂਲ ਸ਼ਬਦ ਦੇ ਅੱਗੇ ਲੱਗਦਾ ਹੈ, ਜਿਵੇਂ ਬੇਅਕਲ ਸ਼ਬਦ ਵਿੱਚ ਬੇ ਅਗੇਤਰ ਹੈ। ਇਸੇ ਤਰ੍ਹਾਂ ਪਿਛੇਤਰ ਮੂਲ ਸ਼ਬਦਾਂ ਦੇ ਪਿੱਛੇ ਲੱਗਦਾ ਹੈ। ਉਦਾਹਰਨ ਦੇ ਤੌਰ ਤੇ ਘੜੀ ਸਾਜ਼ ਸ਼ਬਦ ਦੇ ਵਿੱਚ ਸਾਜ਼ ਪਿਛੇਤਰ ਹੈ। ਸੋ ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਲੱਗ ਕੇ ਨਵੇਂ ਸ਼ਬਦ ਬਣਾਉਂਦੇ ਨੇ, ਉਹਨਾਂ ਨੂੰ ਅਗੇਤਰ ਕਿਹਾ ਜਾਂਦਾ ਹੈ ਤੇ ਜਿਹੜੇ ਮੂਲ ਸ਼ਬਦਾਂ ਦੇ ਪਿੱਛੇ ਲੱਗ ਕੇ ਕੋਈ ਨਵੇਂ ਸ਼ਬਦ ਬਣਾਉਣ, ਉਸ ਨੂੰ ਪਿਛੇਤਰ ਕਿਹਾ ਜਾਂਦਾ ਹੈ। ਹੁਣ ਆਪਾਂ ਦੇਖਦੇ ਹਾਂ ਅਗੇਤਰ ਦੀ ਵਰਤੋਂ ਨਾਲ ਬਣੇ ਕੁਝ ਸ਼ਬਦ। ਉਪ, ਉਪਬੋਲੀ, ਉਪਮੰਤਰੀ। ਉਪ ਸ਼ਬਦ ਅਗੇਤਰ ਲਗਾ ਕੇ ਅਸੀਂ ਦੋ ਸ਼ਬਦ ਬਣਾਏ ਨੇ, ਇੱਕ ਹੈ ਉਪਬੋਲੀ, ਦੂਸਰਾ ਹੈ ਉਪਮੰਤਰੀ। ਅਗਲਾ ਹੈ ਆੜਾ ਅਗੇਤਰ ਲਗਾ ਕੇ ਅਸਹਿ, ਅਸਫਲ। ਗੈਰ ਅਗੇਤਰ ਲਗਾ ਕੇ ਗੈਰ ਹਾਜ਼ਰ, ਗੈਰ ਕਾਨੂੰਨੀ। ਹਮ ਅਗੇਤਰ ਲਗਾ ਕੇ ਹਮ ਉਮਰ, ਹਮ ਸ਼ਕਲ। ਬਦ ਅਗੇਤਰ ਲਗਾ ਕੇ ਬਦਸ਼ਕਲ, ਬਦਨਾਮ। ਲਾ ਅਗੇਤਰ ਲਗਾ ਕੇ ਲਾਜਵਾਬ, ਲਾਇਲਾਜ। ਦੁਰ, ਦੁਰਭਾਗ, ਦੁਰਦਸ਼ਾ। ਸਵੈ, ਸਵੈ ਅਗੇਤਰ ਲਗਾ ਕੇ ਆਪਾਂ ਸ਼ਬਦ ਬਣਾਉਂਦੇ ਹਾਂ ਸਵੈ ਜੀਵਨੀ, ਸਵੈਮਾਣ। ਅਪ, ਅਪ ਅਗੇਤਰ ਲਗਾ ਕੇ ਅਪਮਾਨ, ਅਪਸ਼ਬਦ। ਕਮ, ਕਮ ਅਕਲ ਤੇ ਕਮਜ਼ੋਰ। ਨਿਰ, ਨਿਰਦੋਸ਼, ਨਿਰਗੁਣ। ਮਹਾ, ਮਹਾਰਾਜਾ, ਮਹਾਰਾਣੀ। ਖੁਸ਼, ਖੁਸ਼ ਅਗੇਤਰ ਲਗਾ ਕੇ ਬਣਾ ਸਕਦੇ ਹਾਂ ਆਪਾਂ ਸ਼ਬਦ ਖੁਸ਼ ਨਸੀਬ, ਖੁਸ਼ਹਾਲ। ਮੰਦ, ਮੰਦ ਅਗੇਤਰ ਲਗਾ ਕੇ ਆਪਾਂ ਬਣਾ ਸਕਦੇ ਹਾਂ ਸ਼ਬਦ ਮੰਦ ਭਾਗ, ਮੰਦ ਬੁੱਧੀ। ਵੇ, ਵਾਵੇ ਨੂੰ ਸਿਹਾਰੀ ਵੇ ਲਗਾ ਕੇ ਆਪਾਂ ਕਿਹੜਾ ਅਗੇਤਰ ਬਣਾ ਸਕਦੇ ਹਾਂ? ਵਿਯੋਗ, ਵਿਅਰਥ। ਇਸੇ ਤਰ੍ਹਾਂ ਆਪਾਂ ਪੜ ਅਗੇਤਰ ਲਗਾ ਕੇ ਬਣਾ ਸਕਦੇ ਹਾਂ ਪੜਨਾਨਾ, ਪੜਦਾਦਾ। ਹੁਣ ਆਪਾਂ ਦੇਖਦੇ ਹਾਂ ਪਛੇਤਰਾਂ ਦੀਆਂ ਕੁਝ ਉਦਾਹਰਨਾਂ। ਪਛੇਤਰ ਦੀ ਵਰਤੋਂ ਵਾਲੇ ਕੁਝ ਸ਼ਬਦ। ਈਨ ਪਛੇਤਰ ਲਗਾ ਕੇ ਰੰਗੀਨ, ਨਮਕੀਨ। ਇਹਦੇ ਵਿੱਚ ਆਵਾਜ਼ ਆ ਰਹੀ ਹੈ ਈਨ ਦੀ, ਰੰਗੀਨ ਦੇ ਵਿੱਚ ਰੰਗੀਨ, ਨਮਕੀਨ, ਸਾਊਂਡ ਆ ਰਹੀ ਹੈ ਈਨ ਦੀ। ਦੂਸਰਾ ਸ਼ਬਦ ਹੈ ਸਾਜ਼।
ਘੜੀ ਸਾਜ਼, ਜਿਲਦ ਸਾਜ਼। ਆਲੂ, ਈਰਖਾਲੂ, ਝਗੜਾਲੂ। ਸ਼ਾਲਾ, ਇਹਦਾ ਆਪਾਂ ਬਣਾ ਸਕਦੇ ਹਾਂ ਪਾਠਸ਼ਾਲਾ, ਗਊਸ਼ਾਲਾ। ਦਾਇਕ, ਅਗਲਾ ਸ਼ਬਦ ਹੈ ਦਾਇਕ, ਦੁਖਦਾਇਕ, ਲਾਭਦਾਇਕ। ਅਗਲਾ ਸ਼ਬਦ ਹੈ ਹੀਣ, ਅਰਥਹੀਣ, ਉਤਸ਼ਾਹਹੀਣ। ਅਗਲਾ ਸ਼ਬਦ ਹੈ ਵਾਨ, ਗੁਣਵਾਨ, ਸੋਝੀਵਾਨ। ਮਾਨ, ਮਾਨ ਦਾ ਆਪਾਂ ਬਣਾ ਸਕਦੇ ਹਾਂ ਸ਼ਕਤੀਮਾਨ, ਬੁੱਧੀਮਾਨ। ਅਗਲਾ ਸ਼ਬਦ ਹੈ ਜਨਕ, ਚਿੰਤਾਜਨਕ, ਹੈਰਾਨੀਜਨਕ। ਅਗਲਾ ਸ਼ਬਦ ਹੈ ਦਾਰ, ਇਮਾਨਦਾਰ, ਜਗੀਰਦਾਰ। ਮਈ, ਮਈ ਦਾ ਆਪਾਂ ਬਣਾ ਸਕਦੇ ਹਾਂ ਪਿਛੇਤਰ ਆਨੰਦਮਈ, ਸੋਗਮਈ। ਅਗਲਾ ਸ਼ਬਦ ਹੈ ਦਾਨੀ। ਦਾਨੀ ਦਾ ਆਪਾਂ ਪਿਛੇਤਰ ਬਣਾ ਸਕਦੇ ਹਾਂ ਮੱਛਰਦਾਨੀ, ਲੂਣਦਾਨੀ। ਅਗਲਾ ਸ਼ਬਦ ਹੈ ਖਾਨਾ। ਖਾਨਾ ਪਿਛੇਤਰ ਲਗਾ ਕੇ ਆਪਾਂ ਬਣਾ ਸਕਦੇ ਹਾਂ ਡਾਕਖਾਨਾ, ਮੁਰਗੀਖਾਨਾ। ਅਗਲਾ ਸ਼ਬਦ ਹੈ ਪਣ। ਪਣ ਪਿਛੇਤਰ ਲੱਗਿਆ ਸ਼ਬਦ ਹੈ ਨੀਲਾਪਣ, ਸਾਦਾਪਣ। ਇਸੇ ਤਰ੍ਹਾਂ ਕਾਰ ਪਿਛੇਤਰ ਲੱਗਿਆ ਸ਼ਬਦ ਹੋ ਸਕਦਾ ਹੈ ਸਾਹਿਤਕਾਰ, ਚਿੱਤਰਕਾਰ। ਗਰ ਪਿਛੇਤਰ ਲੱਗਿਆ ਸ਼ਬਦ ਹੋ ਸਕਦਾ ਹੈ ਸੌਦਾਗਰ, ਬਾਜ਼ੀਗਰ। ਸੋ ਇਹ ਨੇ ਕੁਝ ਪਿਛੇਤਰਾਂ ਦੀਆਂ ਉਦਾਹਰਨਾਂ। ਸੰਖੇਪ ਰੂਪ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਅਗੇਤਰ ਉਹ ਸ਼ਬਦ ਹੁੰਦੇ ਨੇ ਜੋ ਮੂਲ ਸ਼ਬਦਾਂ ਦੇ ਅੱਗੇ ਲੱਗ ਕੇ ਕੋਈ ਨਵਾਂ ਸ਼ਬਦ ਬਣਾਉਂਦੇ ਨੇ, ਤੇ ਪਿਛੇਤਰ ਉਹ ਸ਼ਬਦ ਹੁੰਦੇ ਨੇ ਜੋ ਮੂਲ ਸ਼ਬਦਾਂ ਦੇ ਪਿੱਛੇ ਲੱਗ ਕੇ ਕੋਈ ਨਵਾਂ ਸ਼ਬਦ ਬਣਾਉਂਦੇ ਨੇ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।